ਭਾਈ ਇਹ ਨਕੋਦਰ ਵਾਲਾ ਰੋਡ ਆ ਬਈ ਜੀ ਨਕੋਦਰ ਤੋਂ ਜਗਰਾਵਾ ਦੇਖੋ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਇਹ ਰੋਜ਼ ਹੀ ਦੂਜੇ ਤੇ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜ਼ੇ ਬੰਦ ਕਰਤੇ ਟੋਲ ਪਲਾਜ਼ੇ ਬੰਦ ਕਰਤੇ ਆ ਜਿਹੜਾ ਕਿ ਸ਼ਰਿਆਮ ਇੱਥੇ ੱਤਕਾ ਹੋ ਰਿਹਾ ਸਾਨੂੰ ਸਾਹਮਣੂ ਆਹ ਟੋਲ ਦੇਖ ਲਓ ਜਿਹੜਾ ਟੋਲ ਲੱਗਿਆ ਨਾ ਨਾ ਇੱਥੇ ਕੋਈ ਫਾਸਟੈਗ ਚੱਲਦਾ ਨਾ ਕੋਈ ਹੋਰ ਚੱਲਦਾ ਇੰਨਾ ਲੋਕਾਂ ਦੇ ੱਤਕਾ ਹੁੰਦਾ ਤੁਸੀਂ ਇਹ ਦੇਖ ਲਓ ਜਿਹੜੀ ਸੜਕਾ ਹੈ ਹਜ਼ਾਰ ਤਾਂ ਤੋਂ ਜਿਹੜੀ ਸੜਕ ਟੁੱਟੀ ਹੋਈ ਆ ਸਿੰਗਲ ਸੜਕ ਆ ਸਿੰਗਲ ਸੜਕ ਦੇ ਉੱਪਰ ਟੋਲ ਪਲਾਜ਼ਾ ਲਾਇਆ ਹੋਇਆ ਹੈ ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ ਇੱਥੋਂ ਦੇ ਲੋਕਾਂ ਦਾ ਵੀ ਇਹ ਇਹ ਜਿਹੜੀ ਆਵਾਜ਼ ਕਹਿੰ ਨੂੰ ਉਠਾ ਰਹੇ ਕਿਹੜਾ ਇਲਾਕਾ ਬਈ ਆ ਪਿੰਡ ਕਿਹੜੇ ਨੇ ਇੱਥੇ ਲਵੇ ਲਵੇ ਸਿੱਧਵਾ ਵੇਟ ਤੋਂ ਬਈ ਆਪਣੇ ਮੈਂ ਸੱਤਵੇਂ ਪੌਂਡ ਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਹਤਪੁਰ ਹੈ ਆਹ ਨਾਲ ਕਿਹੜਾ ਪਿੰਡ ਆ ਇੱਥੇ ਜਿਹੜਾ ਟੋਲ ਲੱਗਾ ਹੋਇਆ ਹੈ ਆ ਸੰਗੋਵਾਲੀ ਸੀਗੇ ਇੱਧਰ ਤੋਂ ਹਾਂ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਇਦੂ ਗਾਂ ਬਈ ਸਿੱਧਵਾ ਆ ਜਾਣਾ ਸਿੱਧਵਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫ ਐ ਜੀ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪੈਨੇ ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਣਾ ਟੁੱਟੀ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਦੇ ਉੱਪਰ ਟੋਲ ਹੈਰਾਨ ਆ ਯਾਰ ਸ਼ਰਮ ਨਾ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ ਇਹਨੇ ਲੁੱਟ ਹੋ ਰਹੀ ਹੈ ਜਿਲ੍ਹਾ ਹੈਗਾ ਇਹ ਲੁਧਿਆਣਾ ਹਨਾ ਜਿਹੜਾ ਲੁਧਿਆਣਾ ਸੰਗੋਵਾਲ ਜਿਹੜਾ ਪਿੰਡ ਹੈ ਇੱਥੇ ਇਹ ਨਕੋਦਰ ਨੂੰ ਅੱਗੇ ਜਿਹੜੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿੱਧਰ ਜਾਂਦੀ ਹੈ ਜਗੜਾਵਾ ਨੂੰ ਇੱਧਰ ਜਗੜਾਵਾ ਨੂੰ ਇਹ ਲੋਕ ਇੱਥੋਂ ਮੈਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਤੁਹਾਡੇ ਨਾਲ ਮੈਂ ਖੜਾ ਹਾਂ ਇਸ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੀਆਂ ਸੜਕ ਦੇ ਉੱਪਰ ਸਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਹੈ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਟੁੱਟੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇਈਏ ਨਾ ਦੇਈ ਚਲੋ ਥਾਂ ਥਾਂ ਤੇ ਜਾਮ ਲੱਗੇ ਪੈਣ ਥਾਂ ਥਾਂ ਤੇ ਉਹ ਹੋਏ ਪੈਣ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਹੈ ਸਾਫ਼ ਸੜਕ ਹੋਵੇ ਵਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜੇ ਸਹੂਲਤਾਂ ਹੋਣ ਜਿਹਦਾ ਕਿ ਜਿਹੜਾ ਕਿ ਟੋਲ ਲੈਣਾ ਵੀ ਬਣਦਾ ਆਦਮ ਦੁਕਾਨ ਨਾਲ ਕਿ ਕਹੋ ਜੀ ਸੜਕ ਹੈ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠਾਣੀ ਚਾਹੀਦੀ ਹੈ ਇਹ ਸ਼ਰਿਆਮ ਥੋੜੇ ਇਲਾਕੇ ਦੀ ਲੁੱਟ ਹੋ ਰਹੀ ਆ ਛੋਟਾ ਟੋਲ ਲੱਗ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇੱਧਰ ਦਿਖਾਵਾਂ ਮੈਂ ਕਾਕਾ ਆ ਜਿਹੜਾ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਖਸੁੱਟ ਹੋ ਰਹੀ ਆ ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸ ਦੀਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰ ਮਗਰ ਵੀ ਭਾਈ ਆਪਣੀ ਆ ਗੱਡੀ ਠੀਕ ਠਾਕ ਬੈਠੀ ਚੱਲ। ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦ ਰਿਹਾ ਇਹ ਕੰਪਨੀ ਵੀ ਜਿਹੜੀ ਬਾਹਰ ਦੀ ਹੈ ਇੱਕ ਮਿੰਟ ਮੈਂ ਕੰਪਨੀ ਪੁੱਛਣਾ ਹੈ ਇਹ ਕੰਪਨੀ ਕਿੱਥੋਂ ਦੀ ਆ। ਚੱਲੇ ਜਾਂਦੇ। ਭਾਈ ਜਿਹੜੀ ਇਹ ਟੋਲ ਵਾਲੀ ਕੰਪਨੀ ਹੈ ਕਿੱਥੋਂ ਦੀ ਆ ਇਹ? ਇਹ ਜਿਹੜੀ ਟੋਲ ਵਾਲੀ ਕੰਪਨੀ ਹੈ ਕਿੱਥੋਂ ਦੀ ਆ ਇਹ? ਇਹ ਰੋਹਨ ਰਾਜੀ ਦੀ ਹੈ। ਹੈ? ਰੋਹਨ ਰਾਜੀ ਦੀ। ਕਿੱਥੋਂ ਦਾ ਹੈ? ਮਹਾਰਾਸ਼ਟਰ। ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਹੈ। ਐਡीडी ਕੇ ਜਿਹੜਾ ਕਿ ਮਹਾਰਾਸ਼ਟਰ ਦਾ ਠੇਕੇਦਾਰ ਹੈ ਜਿਹੜਾ ਕਿ ਇੱਥੇ ਟੋਲ ਲਈਆਂ ਦਾ ਲੋਕਾਂ ਤੋਂ ਜਿਹੜੀ ਆ ਦੇਖ ਲੋ ਭਾਈ ਤੁਸੀਂ ਸੜਕ ਪੰਜਾਬ ਦੇ ਲੋਕੋ ਆਪ ਦੇਖ ਲੋ ਆ ਸੜਕ ਉਪਰ ਟੋਲ ਲੱਗਣਾ ਤੁਸੀਂ ਆਪ ਦੱਸੋ ਕਿੰਨਾ ਕੁ ਜ਼ਿਆਦਾ ਕਿ ਤੁਹਾਨੂੰ ਟੋਏ ਦਿਖਾਉਣਾ ਮੈਂ ਅੱਗੇ ਤੁਹਾਨੂੰ ਮੈਂ ਟੋਏ ਦਿਖਾਉਣਾ ਇਹ ਸੜਕ ਦੇ ਉਪਰ ਕਿੰਨੇ ਟੋਏ ਨੇਗੇ ਸੜਕ ਦੇਖ ਲੋ ਕਿੰਨੀ ਬੇਕਾਰ ਸੜਕ ਹੈ ਇਹਦੇ ਉਪਰ ਟੋਲ ਲੱਗਣਾ ਪੰਜਾਬ ਦਾ ਮੁੱਖ ਮੰਤਰੀ ਤੀਜੇ ਤਲ ਕਹਿੰਦਾ ਮੈਂ ਟੋਲ ਬੰਦ ਕਰਾਤੇ ਮੈਂ ਟੋਲ ਬੰਦ ਕਰਾਤੇ ਇਹ ਮੈਂ ਟੋਲ ਬਾਰੇ ਪਹਿਲਾਂ ਵੀ ਕਈ ਵਾਰੀ ਬੋਲ ਚੁੱਕਾ ਇਹ ਜਿਹੜਾ ਇਹ ਦੋ ਦੋ ਟੋਲ ਦੋ ਟੋਲ ਲੱਗੇ ਹੋਣਾ ਨਾ ਤੇ ਮੈਨੂੰ ਲੱਗਦਾ ਯਾਰ ਹੈ ਨਕੋਦਰ ਤੱਕ ਇੱਕ ਹੀ ਹੈ ਆ ਤੁਸੀਂ ਦੇਖ ਲਓ ਬਾਈ ਕਿਵੇਂ ਜਿਹੜਾ ਸਾਰੀਆਂ ਉੱਪਰ ਕਿੰਨੀ ਕਿ ਸੜਕ ਹੈ ਇਹ ਟੋਲ ਦੇ ਉੱਪਰ ਇਹ ਸੜਕ ਦੇ ਉੱਪਰ ਟੋਲ ਲੱਗਿਆ ਹੋਇਆ ਹੈ ਤੇ ਆ ਤੁਹਾਨੂੰ ਅੱਗੇ ਦਿਖਾਉਣਾ ਸਾਰੀ ਟੁੱਟੀ ਭੱਜੀ ਸੜਕ ਹੈ ਨਾ ਘਟਾ ਕੇ ਤਾਂ